ਤੁਹਾਡੇ ਨਗਰ ਦੇ ਵਿੱਚ ਸਾਡਾ ਪਹੁੰਚਣ ਦਾ ਮਕਸਦ ਹੈ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਲੋਕ ਸਭਾ ਹਲਕਾ ਖਡੂਰ ਸਾਹਿਬ ਜੀ ਦੀ ਧਰਤੀ ਤੋਂ ਚੋਣ ਲੜਨ ਜਾ ਰਹੇ ਆ ਤੇ ਤੁਹਾਡੇ ਨਗਰ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਪਹੁੰਚੇ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਿਤਾਉਣਾ ਬਹੁਤ ਵੱਡੀ ਲੀਡ ਦੇ ਨਾਲ। ਤੁਹਾਡੇ ਨਗਰ ਦਾ ਜਿਹੜਾ ਉਪਰਾਲਾ ਕੀਤਾ, ਬਹੁਤ ਸੋਹਣਾ ਉਪਰਾਲਾ ਕੀਤਾ, ਕਿਉਂਕਿ ਇੱਥੇ ਤਿੰਨ ਨਗਰ ਇਕੱਠੇ ਹੋਏ ਆ, ਭੈਲ, ਖੇਲਾ ਤੇ ਭੋਈਆਂ। ਤਿੰਨਾਂ ਨਗਰਾਂ ਦਾ ਇਹ ਇਕੱਠਾ ਇਕੱਠ ਇੱਥੇ ਉਲੀਕਿਆ ਸੀ, ਕਿਉਂਕਿ ਪਰਮਿਸ਼ਨਾਂ ਦੇ ਵਿੱਚ ਥੋੜ੍ਹੀ ਦਿੱਕਤ ਆ ਰਹੀ ਸੀ। ਇਸੇ ਕਰਕੇ ਹੁਣ ਪਿੰਡ ਇਕੱਠੇ ਕਰਕੇ ਇੱਕੇ ਥਾਂ ਹੀ ਜਿਹੜੇ ਇਹ ਇਕੱਠ ਉਲੀਕੇ ਗਏ। ਅੱਗੇ ਵੀ ਜਿਸ ਤਰ੍ਹਾਂ ਚਾਰ ਪਿੰਡ ਇਕੱਠੇ ਆ, ਮੁੰਡੇ ਪਿੰਡ ਦੇ ਵਿੱਚ ਇਕੱਠ ਰੱਖਿਆ ਗਿਆ। ਸੋ ਸਾਰੀ ਸੰਗਤ, ਜੇਕਰ ਕੋਈ ਖੇਲੇ ਤੋਂ ਆਇਆ, ਭੋਈਆਂ ਤੋਂ ਆਇਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਦੂਜੇ ਪਿੰਡ ਦੇ ਵਿੱਚੋਂ ਚੱਲ ਕੇ ਸੰਗਤ ਇੱਥੇ ਪਹੁੰਚੀ ਹੈ। ਤੇ ਸਤਿਕਾਰਯੋਗ ਮਾਤਾ, ਮਾਤਾ ਬਲਵਿੰਦਰ ਕੌਰ ਜੀ ਆਪ ਜੀ ਦੇ ਸਨਮੁਖ ਬੈਠੇ ਹੋਏ ਨੇ। ਉਹਨਾਂ ਦੇ ਸਨਮੁਖ ਤੁਸੀਂ ਤਿੰਨਾਂ ਨਗਰਾਂ ਦੀ ਸੰਗਤ ਨੇ ਜਾਂ ਇਲਾਕੇ ਦੀ ਸੰਗਤ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਮੁੱਚੀ ਟੀਮ ਤੇ ਮਾਤਾ ਜੀ ਹੋਣਾਂ ਨੂੰ ਵਿਸ਼ਵਾਸ ਦਿਵਾਉਣਾ ਤੇ ਜੈਕਾਰੇ ਦੇ ਰੂਪ ਦੇ ਵਿੱਚ ਵਿਸ਼ਵਾਸ ਦਿਵਾਉਣਾ, ਦੋਵੇਂ ਬਾਹਾਂ ਖੜੀਆਂ ਕਰਕੇ, ਵੀ ਇਹਨਾਂ ਤਿੰਨਾਂ ਨਗਰਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਬਹੁਤ ਵੱਡੀ ਲੀਡ ਦੇ ਨਾਲ ਜਿੱਤਣਗੇ। ਜੇਕਰ ਵਿਸ਼ਵਾਸ ਦਿਵਾਉਂਦੇ ਹੋ, ਦੋਵੇਂ ਬਾਹਾਂ ਖੜੀਆਂ ਕਰਕੇ ਜੈਕਾਰਾ ਲਾ ਦਿਓ। ਸਾਡਾ ਇਹ ਜਿਹੜਾ ਸੰਘਰਸ਼ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਤੋਂ ਸ਼ੁਰੂ ਹੋਇਆ। ਅਸੀਂ ਬਾਬਰ ਨੂੰ ਜਾਬਰ ਕਹਿਣ ਵਾਲੇ ਲੋਕ ਹਾਂ। ਭਗਵੰਤ ਮਾਨ ਨੇ ਸਾਡੇ ਨੌਜਵਾਨਾਂ ਦੇ ਉੱਪਰ ਜ਼ੁਲਮ ਕੀਤਾ, NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ। ਸਾਨੂੰ ਇਸ ਹਕੂਮਤ ਦੇ ਬੰਦੇ ਕਹਿੰਦੇ ਸੀ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ NSA ਲਾ ਕੇ ਅਸੀਂ ਡਿਬਰੂਗੜ੍ਹ ਭੇਜ ਦਿੱਤਾ, ਇਹਨਾਂ ਦੇ ਕੋਲੋਂ 10-12 ਸਾਲ ਨਹੀਂ ਉੱਠਿਆ ਜਾਣਾ। ਅਸੀਂ ਹਕੂਮਤ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ, ਅਸੀਂ ਸਾਲ ਨਹੀਂ ਪੈਣ ਦਿੱਤਾ ਤੇ ਪੰਥ ਫੇਰ ਖੜ੍ਹਾ ਹੋ ਗਿਆ। ਸੋ ਇਹਨਾਂ ਨੂੰ ਬੜੀਆਂ ਬੜੀਆਂ ਹਕੂਮਤਾਂ ਨੇ ਹਰਾਉਣ ਦੀ ਕੋਸ਼ਿਸ਼ ਕੀਤੀ ਹੈ। ਘੱਲੂਘਾਰਿਆਂ ਦੇ ਸਮੇਂ ਇਹ ਉਹੀ ਪੰਥ ਹੈ, ਇੱਕੇ ਦਿਨ ਦੇ ਵਿੱਚ 30-35 ਹਜ਼ਾਰ ਸਿੰਘ ਸੂਰਮਿਆਂ ਦੀਆਂ ਸ਼ਹਾਦਤਾਂ ਹੋਈਆਂ, 2 ਮਹੀਨੇ ਨਹੀਂ ਸੀ ਪੈਣ ਦਿੱਤੇ, ਅਬਦਾਲੀ ਫੇਰ ਘੇਰ ਲਿਆ ਸੀ। ਸੋ ਇਹ ਉਹ ਪੰਥ ਹੈ ਜਿਨ੍ਹਾਂ ਨੇ ਦਿੱਲੀ ਹਕੂਮਤ ਦੇ ਨਾਲ ਹਮੇਸ਼ਾ ਮੱਥਾ ਲਾਇਆ। ਭਗਵੰਤ ਮਾਨ, ਤੈਨੂੰ ਇੱਕ ਗੱਲ ਯਾਦ ਕਰਵਾ ਦਈਏ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਕੱਲਾ MP ਨਹੀਂ ਬਣਾਉਣਾ, ਆਉਣ ਵਾਲੇ ਭਵਿੱਖ ਦੇ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਪੰਜਾਬ ਦੇ CM ਹੋਣਗੇ।
ਬੋਲੇ ਸੋ ਨਿਹਾਲ।
ਇਹ ਸਾਡਾ ਭਵਿੱਖ ਅਸੀਂ ਤੈਨੂੰ ਦੱਸ ਰਹੇ ਹਾਂ। ਤੁਸੀਂ ਜਿਹੜੀਆਂ ਕੁਰਸੀਆਂ ਤੇ ਬਹਿ ਕੇ ਸਾਡੇ ਨਾਲ ਦਗੇ ਕੀਤੇ ਆ, ਸਾਡੇ ਨਾਲ ਵਿਸ਼ਵਾਸਘਾਤ ਕੀਤੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮਾਂ ਆਵੇਗਾ ਜ਼ਰੂਰ ਖਾਲਸੇ ਰਾਜ ਦਾ, ਉਹ ਸਮਾਂ ਦੂਰ ਨਹੀਂ। ਜਿਸ ਤਰ੍ਹਾਂ ਅੱਜ ਕੌਮ ਨੇ ਏਕਾ ਕਰਕੇ ਵਿਖਾਇਆ ਏ, ਜਿਸ ਤਰ੍ਹਾਂ ਕੌਮ ਦੇ ਵਿੱਚ ਅੱਜ ਬਲ ਬਣਿਆ ਹੋਇਆ ਏ, ਇਹ ਸਮਾਂ ਦੂਰ ਨਹੀਂ, ਅਸੀਂ ਪੂਰੇ ਪੰਜਾਬ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਝੰਡੇ ਝੁਲਾਵਾਂਗੇ। ਸੋ ਇਸ ਕਰਕੇ ਆਪਾਂ ਨੂੰ ਏਕੇ ਦੇ ਵਿੱਚ ਰਹਿਣ ਦੀ ਜ਼ਰੂਰਤ ਹੈ। ਜੇਕਰ ਅਸੀਂ ਏਕੇ ਦੇ ਨਾਲ ਇਸੇ ਤਰ੍ਹਾਂ ਪੰਜਾਬ ਦਾ ਭਵਿੱਖ ਉਜਲਾ ਚਾਹੁੰਦੇ ਹਾਂ, ਉਹ ਦਿਨ ਦੂਰ ਨਹੀਂ ਜਦੋਂ ਪੂਰੇ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਝੰਡੇ ਝੂਲਣਗੇ, ਖਾਲਸੇ ਦਾ ਰਾਜ ਪੈਦਾ ਹੋਵੇਗਾ। ਜਥੇਦਾਰ ਜਗਤਾਰ ਸਿੰਘ ਹਵਾਰਾ ਸਾਹਿਬ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਗੁਲਾਮ ਹੈ। ਜਿਸ ਦਿਨ ਤੁਸੀਂ ਵੇਖੋ ਮਾਹੌਲ ਕਿਸ ਤਰ੍ਹਾਂ ਦਾ ਹੋਵੇਗਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਗਤਾਰ ਸਿੰਘ ਹਵਾਰਾ ਸਾਹਿਬ ਬੈਠੇ ਹੋਣ ਤੇ ਪੰਜਾਬ ਦੀ ਸੀਐਮ ਕੁਰਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਬੈਠੇ ਹੋਣ, ਉਹ ਮਾਹੌਲ ਕਿਸ ਤਰ੍ਹਾਂ ਦਾ ਹੋਵੇਗਾ। ਸੋ
ਸਤਿ ਸ੍ਰੀ ਅਕਾਲ।
ਸੋ ਤੁਹਾਡੇ ਸਾਰੇ ਨਗਰ ਦੇ ਸੱਜਣਾਂ ਦਾ, ਨੌਜਵਾਨਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਪ੍ਰਬੰਧਕ ਜਨ ਅੱਗੇ ਲੱਗ ਕੇ ਇੰਨੇ ਵੱਡੇ ਉਪਰਾਲੇ ਕਰ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਤਰ। ਜਿਸ ਦਿਨ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਚੋਣ ਲੜਨ ਵਾਸਤੇ ਹਾਂ ਕੀਤੀ, ਅਸੀਂ ਪਹਿਲੇ ਦਿਨ ਤੋਂ ਹਰੇਕ ਨਗਰ ਦੇ ਵਿੱਚ, ਪਿੰਡ ਸ਼ਹਿਰ ਦੇ ਵਿੱਚ ਜਾ ਰਹੇ ਹਾਂ। ਸਾਨੂੰ ਨਗਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਮਾਵਾਂ ਵੀ ਮਿਲੀਆਂ ਜਿਹੜੀਆਂ ਕਹਿੰਦੀਆਂ, ਪੁੱਤ ਜਲਦੀ ਤੋਂ ਜਲਦੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਬਾਹਰ ਲੈ ਕੇ ਆਓ, ਸਾਡੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ। ਜੇਕਰ ਕੋਈ ਉਹਨਾਂ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢ ਸਕਦਾ ਏ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਏ। ਜਿਹੜੇ ਨੌਜਵਾਨ ਸਾਲ ਸਾਲ, ਡੇਢ ਡੇਢ ਸਾਲ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਰਹਿ ਕੇ ਆਉਂਦੇ ਸੀ, ਉੱਥੇ ਨਸ਼ਾ ਨਹੀਂ ਸੀ ਛੱਡਦੇ, ਉਹਨਾਂ ਮਾਵਾਂ ਨੇ ਖੁਦ ਦੱਸਿਆ, ਸਾਡੇ ਉਹਨਾਂ ਬੱਚਿਆਂ ਨੇ ਭਾਈ ਸਾਹਿਬ ਜੀ ਦੇ ਇੱਕ ਇੱਕ ਬੋਲ ਦੇ ਨਾਲ ਨਸ਼ਾ ਛੱਡਿਆ ਹੋਇਆ। ਉਹਦੇ ਬੋਲਾਂ ਦੇ ਵਿੱਚ ਇੰਨੀ ਤਾਕਤ ਸੀ, ਜਿਹੜੇ ਨੌਜਵਾਨ ਸੈਂਟਰਾਂ ਦੇ ਵਿੱਚ ਰਹਿ ਕੇ ਨਸ਼ਾ ਨਹੀਂ ਛੱਡਦੇ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਬੋਲਾਂ ਦੇ ਨਾਲ ਨਸ਼ਾ ਛੱਡਦੇ ਸੀ। ਇੱਕ ਉਹੀ ਬਰੂਦ ਹੈ, ਜੇਕਰ ਉਹ ਬਰੂਦ ਹੱਥ ਦੇ ਵਿੱਚ ਫੜ ਕੇ ਮਾਰਿਆ ਜਾਵੇ ਉਹਦਾ ਅਸਰ ਘੱਟ ਹੁੰਦਾ। ਉਹੀ ਬਰੂਦ ਹੈ, ਜੇਕਰ ਬੰਦੂਕ ਦੇ ਵਿੱਚ ਪਾ ਕੇ ਮਾਰਿਆ ਜਾਵੇ ਅਸਰ ਵੱਧ ਹੁੰਦਾ। ਕਹਿਣ ਤੋਂ ਭਾਵ ਪ੍ਰਚਾਰ ਅਸੀਂ ਵੀ ਕਰ ਰਹੇ ਹਾਂ ਤੇ ਹੋਰ ਪ੍ਰਚਾਰਕ ਵੀ ਬਹੁਤ ਪ੍ਰਚਾਰ ਕਰਦੇ ਆ, ਪਰ ਸਾਡੇ ਪ੍ਰਚਾਰ ਦੇ ਵਿੱਚ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪ੍ਰਚਾਰ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਪ੍ਰਚਾਰ 30-35 ਸਾਲ ਹੋਰ ਵੀ ਬੁਲਾਰਿਆਂ ਨੇ ਕੀਤਾ, ਪਰ ਜਿਹੜਾ ਪ੍ਰਚਾਰ 7-8 ਮਹੀਨੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤਾ, ਉਹ ਪ੍ਰਚਾਰ ਸ਼ਲਾਘਾਯੋਗ ਹੈ। ਅੱਜ ਪੰਥਕ ਹੋਣ ਦੇ ਦਾਅਵੇ ਕੀਤੇ ਜਾਂਦੇ ਨੇ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ, ਅਸਲੀ ਅਕਾਲੀ ਤੇ ਨਕਲੀ ਅਕਾਲੀ ਦੇ ਵਿੱਚ ਇਸ ਵਾਰ ਫਰਕ ਤੁਸੀਂ ਸਮਝਣਾ। ਦੂਸਰੇ ਪਾਸੇ ਸਰਕਾਰ ਸ਼ਰਾਰਤਾਂ ਵੀ ਚੱਲ ਰਹੀ ਹੈ, ਇੱਕ ਨਕਲੀ ਅੰਮ੍ਰਿਤਪਾਲ ਲਿਆ ਕੇ ਖੜਾ ਕਰ ਦਿੱਤਾ। ਕੱਲ ਉਸ ਨਗਰ ਤੋਂ ਮੈਨੂੰ ਫੋਨ ਆਇਆ ਜਿੱਥੋਂ ਦਾ ਨਕਲੀ ਅੰਮ੍ਰਿਤਪਾਲ ਸਾਹਮਣੇ ਆਇਆ ਨਾ, ਉਸੇ ਨਗਰ ਦੇ ਵਿੱਚੋਂ ਇੱਕ ਫੋਨ ਆਉਂਦਾ ਏ ਵੀ ਅਸੀਂ ਪਿੰਡ ਪੱਧਰ ਤੇ ਏਕਾ ਕਰਕੇ ਉਸ ਨਕਲੀ ਅੰਮ੍ਰਿਤਪਾਲ ਦਾ ਬਾਈਕਾਟ ਕਰ ਦਿੱਤਾ। ਜਿਹੜੇ ਬੰਦੇ ਦੀ ਪਿੰਡ ਦੇ ਵਿੱਚ ਕਦਰ ਨਹੀਂ, ਉਹ ਬੰਦਾ ਆ ਕੇ ਤੁਸੀਂ ਉਹਦੀ ਜਿਹੜੀ ਆਈਡੀ ਆ ਚੈੱਕ ਕਰਕੇ ਵੇਖਿਓ, ਉਸ ਬੰਦੇ ਨੇ ਕਦੀ ਕੇਸਰੀ ਪਰਨਾ ਨਹੀਂ ਬੰਨ੍ਹ ਕੇ ਵੇਖਿਆ, ਗੋਲ ਪਰਨਾ ਨਹੀਂ ਬੰਨ੍ਹ ਕੇ ਦੇਖਿਆ। ਉਹ ਭਗਵੰਤ ਮਾਨ ਵਾਲੀ ਪੱਗ ਬੰਨ੍ਹਦਾ ਸੀ, ਨੁੱਕਰ ਵਾਲੀ, ਪਰ ਜਿਹੜੀ ਫੋਟੋ ਉਹਨੇ ਉੱਥੇ ਲਵਾਈ ਹੈ, ਉਹ ਸੇਮ ਭਾਈ ਅੰਮ੍ਰਿਤਪਾਲ ਸਿੰਘ ਜੀ ਵਾਂਗ ਪਰਨਾ ਬੰਨ੍ਹਿਆ ਵੀ ਇਹਨਾਂ ਨੂੰ ਭੁਲੇਖਾ ਪੈ ਜਾਵੇ। ਤੇ ਹੁਣ ਬੇਨਤੀ ਨੌਜਵਾਨਾਂ ਨੂੰ ਹੈ, ਨੌਜਵਾਨੋ, ਤੁਸੀਂ ਬਜ਼ੁਰਗਾਂ ਤੱਕ ਗੱਲ ਪਹੁੰਚਾਉਣੀ ਹੈ। ਚੋਣ ਨਿਸ਼ਾਨ ਤੇ ਕਿੰਨੇ ਨੰਬਰ ਤੇ ਚੋਣ ਨਿਸ਼ਾਨ ਹੈ, ਇਹ ਦੋ ਗੱਲਾਂ, ਕਿਉਂਕਿ ਨਾਮ ਵੀ ਸੇਮ ਹੋਵੇਗਾ ਤੇ ਫੋਟੋ ਦਾ ਭੁਲੇਖਾ ਵੀ ਲੱਗ ਸਕਦਾ। ਤੁਸੀਂ ਚੋਣ ਨਿਸ਼ਾਨ ਦੇ ਉੱਪਰ ਵੱਡੇ ਪੱਧਰ ਤੇ ਆਪਣੇ ਪਿੰਡ ਪੱਧਰ ਤੇ ਪ੍ਰਚਾਰ ਕਰਨਾ। ਜਿਹੜੀ